ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ YouTube channel ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੀ ਆਪਣੀ ਜਗ੍ਹਾ ਤੇ ਸਾਰੇ ਠੀਕ ਹੋਵੋਗੇ, ਜਿੱਥੇ ਵੀ ਹੋਵੋਗੇ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਕੁਝ ਕੁ ਇਨਫੋਰਮੇਸ਼ਨ ਦੇਣੀ ਸੀ ਕਿ ਜਿੱਦਾਂ ਕਿ ਸਾਡਾ ਮਾਲਵਾ ਕਲੈਕਸ਼ਨ ਨਾਮ ਤੇ ਪੇਜ ਕਾਫੀ ਬਣੇ ਹੋਏ ਆ, ਤਾਂ ਮੇਰੇ ਕੋਲੇ 2-4 ਦਿਨਾਂ ਤੋਂ ਕਾਫੀ ਫੋਨਸ ਆ ਰਹੇ ਆ, ਕਾਲਸ ਆ ਰਹੀਆਂ ਕਿ ਤੁਹਾਡੇ ਨਾਮ ਤੇ ਕੋਈ ਜੈਂਟਸ ਗੱਲ ਕਰਦੇ ਆ, ਤੁਹਾਡੇ ਪੇਜ ਬਣੇ ਹੋਏ ਆ। ਉਹਨਾਂ ਨੇ ਆਪਣੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ, ਮੇਰੇ ਸੂਟਸ ਦੀਆਂ ਵੀਡੀਓ ਆਪਣੇ ਪੇਜ ਤੇ ਆਪਣੇ ਨਾਮ ਤੇ ਸੇਮ ਜੋ ਆਪਣੇ ਫਰੰਟ ਦੀ DP ਲੱਗੀ ਹੋਈ ਆ, ਉਹੀ DP ਲੱਗੀ ਹੋਈ ਆ ਉਹਨਾਂ ਦੀ ਇੰਸਟਾਗ੍ਰਾਮ ਤੇ। ਤਾਂ ਸੋ ਤੁਸੀਂ ਧਿਆਨ ਨਾਲ ਆਰਡਰ ਕਰਿਆ ਕਰੋ। ਆਪਣਾ ਇੱਕ ਹੀ ਨੰਬਰ ਪਾਇਆ ਹੋਇਆ ਇੰਸਟਾਗ੍ਰਾਮ ਤੇ, ਇੱਕੋ ਹੀ ਆਪਣਾ ਪੇਜ ਹੈ, ਹੋਰ ਕੋਈ ਦੂਜੇ ਨੰਬਰ ਤੇ ਆਪਾਂ ਕੋਈ ਵੀ ਆਰਡਰ ਨਹੀਂ ਲੈਂਦੇ। ਇੱਕ ਨੰਬਰ ਤੇ ਹੀ ਆਪਾਂ ਜੋ ਵੀ ਆਰਡਰ ਸਾਰੇ ਇੱਕ ਨੰਬਰ ਤੇ ਕਨਫਰਮ ਹੁੰਦੇ ਆਪਣੇ, ਤੇ ਇੱਕ ਹੀ ਉਹੀ ਨੰਬਰ ਹੈ, ਇੱਕੋ ਹੀ ਆਪਣਾ ਪੇਜ ਹੈਗਾ। ਤੁਸੀਂ ਉਹਦੇ ਤੇ ਹੀ ਮੈਸੇਜ ਕਰਕੇ ਆਪਣਾ WhatsApp ਦਾ ਜੋ ਨੰਬਰ ਦਿੱਤਾ ਹੋਇਆ 98 ਵਾਲਾ, ਉਸੇ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰਨਾ ਹੈਗਾ। ਸੋ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਉਹਨਾਂ ਜੋ ਵੀ ਫਰਾਡ ਹੈਗੇ ਆ ਬਚੋ। ਪਿੱਛੇ ਜੇ ਵੀ ਇਹਨਾਂ ਨੇ ਕਾਫੀ ਆਪਣੀਆਂ ਵੀਡੀਓ ਅਪਲੋਡ ਕੀਤੀਆਂ ਸੀ, ਸੋ ਕਈ ਜਣਿਆਂ ਦੀ ਪੇਮੈਂਟ ਵੀ ਗਈ ਸੀ। ਉਹਨਾਂ ਨੇ ਬੜੇ ਹੀ ਲੋ ਪ੍ਰਾਈਸ ਦੇ ਵਿੱਚ ਉਹਨਾਂ ਨੇ ਸੂਟ ਆਪਣੇ ਹੁੰਦੇ ਆ ਜਿਹੜੇ, ਮੇਰੀ ਵੀਡੀਓ ਦੇ ਉੱਪਰ ਉਹਨਾਂ ਨੇ ਬੜਾ ਲੋ ਪ੍ਰਾਈਸ ਲਿਖਿਆ ਹੁੰਦਾ, ਕਿਸੇ ਨੇ 399, ਕਿਸੇ ਨੇ 1000 ਜਾਂ 999, ਇੱਦਾਂ ਪ੍ਰਾਈਸ ਹੁੰਦੇ ਆ। ਕਿ ਆਪਣੇ ਜਿਹੜੇ ਸੂਟਾਂ ਦੀ ਪ੍ਰਾਈਸ ਹੁੰਦੀ ਉਹ 6-7 ਹਜ਼ਾਰ ਹੁੰਦੀ ਹੈ, ਜਿਹੜੇ ਟਿਸ਼ੂ ਵਗੈਰਾ ਦੇ ਹੁੰਦੇ ਆ, ਕਾਟਨ ਦੀ ਜਿੱਦਾਂ 2000 2500 ਵਿਦ ਸਟਿਚਿੰਗ ਹੁੰਦੀ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਧਿਆਨ ਨਾਲ ਆਰਡਰ ਕਰਿਆ ਕਰੋ, ਇਹਨਾਂ ਤੋਂ ਬਚੋ ਤੁਸੀਂ। ਤੇ ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਆ ਕਿ ਮੇਰੀਆਂ ਭੈਣਾਂ ਦੇ ਜਿੱਦਾਂ ਮੈਸੇਜ ਆਉਂਦੇ ਆ ਕਿ ਵੀ ਤੁਸੀਂ ਹੈਂਡ ਵਰਕ ਦੇ ਸੂਟ ਰੈਡੀ ਕਰਦੇ ਹੋ ਜਾਂ ਨਹੀਂ, ਸਾਰੇ ਸੂਟ ਆਪਣੇ ਕੋਲੋਂ ਰੈਡੀ ਹੁੰਦੇ ਆ, ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ। ਸੋ ਬਸ ਥੋੜੀ ਟਾਈਮ ਦੀ ਪ੍ਰੋਬਲਮ ਹੁੰਦੀ ਆ, ਡੇਲੀ ਡੇਲੀ ਵੀਡੀਓ ਨਹੀਂ ਬਣਦੀਆਂ ਸਾਡੇ ਕੋਲੋਂ, ਸ਼ਾਰਟਸ ਵੀ ਘੱਟ ਬਣਦੀਆਂ, ਵੀਡੀਓ ਟਾਈਮ ਨਹੀਂ ਹੁੰਦਾ, ਪ੍ਰੋਪਰ ਟਾਈਮ ਤੇ ਕੱਪੜੇ ਬਣਦੇ ਆ, ਰੈਡੀ ਹੁੰਦੇ ਆ, ਸੋ ਕਾਹਲੀ ਕਾਹਲੀ ਕੱਪੜੇ ਜਾਂਦੇ ਆ, ਸੋ ਇੰਨਾ ਟਾਈਮ ਨਹੀਂ ਹੁੰਦਾ, ਸੋ ਉਹਦੇ ਕਰਕੇ ਵੀਡੀਓ ਨਹੀਂ ਬਣਾ ਪਾਉਂਦੇ ਆਪਾਂ। ਬਾਕੀ ਤੁਸੀਂ ਕਿਤੇ ਵੀ ਰਹਿੰਦੇ ਹੋ, ਕਿਸੇ ਵੀ ਕੰਟਰੀ ਦੇ ਵਿੱਚੋਂ, ਇੰਡੀਆ ਦੇ ਵਿੱਚੋਂ, ਤੁਸੀਂ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ। ਸਾਰਿਆਂ ਨੂੰ ਤੁਹਾਡੇ ਆਰਡਰ ਮਿਲਣਗੇ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਜਦੋਂ ਤੁਸੀਂ ਇੱਧਰ ਆਉਣਾ ਜਾਂ ਕੋਈ ਵੀ ਆ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਆਪਣਾ ਐਡਰੈਸ ਦੱਸਿਆ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਜਿਹੜੇ ਮੇਰੇ ਭੈਣ ਭਰਾ ਕਾਫੀ ਦੂਰੋਂ ਆਉਂਦੇ ਆ, ਉਹਨਾਂ ਨੂੰ ਗਿੱਦੜਬਾਹਾ ਸ਼ਹਿਰ ਦਾ ਨਹੀਂ ਪਤਾ ਹੁੰਦਾ ਵੀ ਗਿੱਦੜਬਾਹਾ ਕਿਹੜੀ ਸਿਟੀ ਦੇ ਵਿੱਚ ਆ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਗਿੱਦੜਬਾਹਾ ਸ਼੍ਰੀ ਮੁਕਤਸਰ ਸਾਹਿਬ ਸਿਟੀ ਦੇ ਵਿੱਚ ਹੈਗਾ। ਬਠਿੰਡੇ ਤੋਂ ਜਦੋਂ ਮਲੋਟ ਨੂੰ ਜਾਂਦੇ ਆ, ਸੈਂਟਰ ਦੇ ਵਿੱਚ ਇੱਕ ਸ਼ਹਿਰ ਆ ਗਿੱਦੜਬਾਹਾ, ਬਠਿੰਡੇ ਦੇ ਕੋਲ ਹੈ ਤੇ ਸ਼੍ਰੀ ਮੁਕਤਸਰ ਸਾਹਿਬ ਸਿਟੀ ਦੇ ਵਿੱਚ ਰਹਿ ਜਾਂਦਾ ਇਹ, ਤੁਸੀਂ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ। ਤੇ ਤੁਸੀਂ ਗਿੱਦੜਬਾਹਾ ਜਦੋਂ ਬਠਿੰਡੇ ਕੋਲੋਂ ਜਿੱਦਾਂ ਆਉਣਾ ਤਾਂ ਥੋੜਾ ਅੱਧੇ ਪੌਣੇ ਘੰਟੇ ਦਾ ਰਸਤਾ ਬਣਦਾ ਹੈਗਾ। ਤੁਸੀਂ ਬਾਕੀ ਆਪਣੇ ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਆ ਬਾਕੀ ਕਾਲ ਤੇ ਗੱਲ ਕਰ ਸਕਦੇ ਹੋ। ਤੁਸੀਂ ਕਾਲ ਚੱਕਣ ਦਾ ਟਾਈਮ ਤੁਹਾਨੂੰ ਦੱਸਿਆ ਸੀ ਵੀ ਸ਼ਾਮ ਦੇ 7 ਵਜੇ ਤੋਂ ਬਾਅਦ ਤੁਸੀਂ 11 ਵਜੇ ਤੱਕ ਕਾਲ ਕਰ ਸਕਦੇ ਹੋ, ਜਿਨ੍ਹਾਂ ਨੂੰ ਜ਼ਰੂਰੀ ਕੰਮ ਹੁੰਦਾ ਤਾਂ ਸੋ ਤੁਸੀਂ ਉਦੋਂ ਕਾਲ ਕਰ ਸਕਦੇ ਹੋ। ਦਿਨ ਨੂੰ ਥੋੜ੍ਹੀਆਂ ਕਾਲਸ ਘੱਟ ਅਟੈਂਡ ਹੁੰਦੀਆਂ ਕਿਉਂਕਿ ਬਿਜ਼ੀ ਹੁੰਦੇ ਆ, ਸੂਟ ਆਰਡਰ ਭੇਜਣੀ ਆ, ਉਹਨਾਂ ਨੂੰ ਰੈਡੀ ਕਰਨ 'ਚ ਬਿਜ਼ੀ ਹੁੰਦੇ ਆ।
ਸੋ ਲਹਿੰਗੇ ਵਗੈਰਾ, ਹੈਵੀ ਸੂਟ ਸਾਰੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਸਾਰੇ ਸੂਟ ਆਪਾਂ ਬਣਾਉਂਦੇ ਆ। ਨੈਕਸਟ ਵੀਡੀਓ ਦੇ ਵਿੱਚ ਆਪਾਂ ਕੁਝ ਕੁ ਹੈਂਡ ਵਰਕ ਦੇ ਸੂਟ ਤੁਹਾਡੇ ਲਈ ਲੈ ਕੇ ਆਵਾਂਗੇ। ਅੱਜ ਆਪਾਂ ਕੁਝ ਕੁ ਸੂਟ ਮੇਰੀ ਭੈਣ ਦੇ ਰੈਡੀ ਹੋਏ ਆ, ਇੱਕੋ ਹੀ ਕਲਾਇੰਟ ਦੇ ਸਾਡਾ ਆਰਡਰ ਜਾ ਰਿਹਾ ਸੀ। ਸੋ ਆਪਣੇ ਇਹ ਪੱਕੇ ਕਸਟਮਰ ਨੇ, ਉਹਨਾਂ ਦਾ ਆਰਡਰ ਜਾ ਰਿਹਾ ਸੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆਪਾਂ ਸਾਰੇ ਸੂਟ। ਤੇ ਬਾਕੀ ਫੈਬਰਿਕ ਵੀ ਆਪਣਾ ਮੋਸਟਲੀ ਸਾਰੀਆਂ ਵੀਡੀਓ ਦੇ ਵਿੱਚ ਸ਼ੋ ਸਾਰਾ ਆਪਾਂ ਅਪਡੇਟ ਦਿੱਤੀ ਹੁੰਦੀ ਆ, ਜਿੱਦਾਂ ਸਾਰਾ ਪ੍ਰਿੰਟ ਸਭ ਸਾਰੀ ਨੌਲੇਜ ਜਿਵੇਂ ਆਪਾਂ ਦੇ ਦਿੰਦੇ ਹੁੰਦੇ ਆ ਸੂਟਸ ਦੀਆਂ, ਜਾਂ ਫੋਨ ਕਾਲ ਤੇ ਵੀ ਦੱਸ ਦੇਈਦਾ। ਜਿਹੜੀ ਆਪਣੇ ਕਲਾਇੰਟ ਕਮੈਂਟ ਕਰਦੇ ਹੈਗੇ ਆ ਵੀ ਜਿੱਦਾਂ ਤੁਸੀਂ ਮੈਡਮ ਪ੍ਰਾਈਸ ਨਹੀਂ ਸ਼ੋਅ ਕਰਦੇ, ਵੀਡੀਓ ਪਾਉਂਦੇ ਹੋ, ਵਿਊ ਲੈਣ ਮਾਰੇ ਤੁਸੀਂ ਵੀਡੀਓ ਪਾਉਂਦੇ ਹੋ, ਸੂਟ ਨਹੀਂ ਮਤਲਬ ਫੋਨ ਨਹੀਂ ਅਟੈਂਡ ਕਰਦੇ। ਸੋ ਇਹੋ ਜਿਹੀ ਕੋਈ ਗੱਲ ਨਹੀਂ, ਸਾਰੀਆਂ ਮੇਰੀਆਂ ਭੈਣਾਂ ਨੂੰ ਇਹ ਹੈ ਕਿ ਪੇਸ਼ੈਂਸ ਰੱਖਿਆ ਕਰੋ, ਰਿਪਲਾਈ ਕਈ ਵਾਰੀ ਲੇਟ ਹੁੰਦਾ। ਇਹ ਬਾਕੀ ਜਿਵੇਂ ਕਿ ਹੁਣ ਫੋਨ ਕਾਲਸ, ਮੈਸੇਜ ਜ਼ਿਆਦਾ ਆਉਂਦੇ ਆ, ਸੋ ਇੰਨਾ ਰਿਪਲਾਈ ਨਹੀਂ ਹੁੰਦਾ। ਕਈ ਵਾਰੀ ਕਿਸੇ ਮੇਰੇ ਵੀਰ ਭੈਣ ਦਾ ਰਿਪਲਾਈ ਰਹਿ ਜਾਂਦਾ, ਤਾਂ ਸੋ ਉਹਦੇ ਲਈ ਮਾਫੀ ਚਾਹੁੰਦੇ ਆ। ਤਾਂ ਪ੍ਰਾਈਸ ਨਹੀਂ ਦੱਸ ਸਕਦੇ ਵੀਡੀਓ ਦੇ ਵਿੱਚ, ਕਿਉਂਕਿ ਜਿਨ੍ਹਾਂ ਨੇ ਸੂਟ ਲੈਣੇ ਆ ਉਹ ਆਪਾਂ ਗੱਲਬਾਤ ਕਰਕੇ ਹੀ ਸੂਟ ਦਿੰਨੇ ਆ। ਪਹਿਲਾਂ ਕਾਲ ਕਰਕੇ ਗੱਲ ਕਰਦੇ ਆ ਅਗਲੇ ਨਾਲ, ਜਿਹਦੀ ਕਾਲ ਅਟੈਂਡ ਹੋ ਜਾਂਦੀ ਹੈ, ਜਿਹਦਾ ਰਿਪਲਾਈ ਹੋ ਜਾਂਦਾ, ਉਹਨਾਂ ਦਾ ਆਰਡਰ ਪਲੇਸ ਹੋ ਜਾਂਦਾ। ਸੋ ਸਾਰੇ ਆਰਡਰ ਸਾਡੇ ਕੋਲੋਂ ਨਹੀਂ ਲਏ ਜਾਂਦੇ, ਥੋੜ੍ਹੀ ਵੇਟ ਕਰਿਆ ਕਰੋ, ਸਾਰਿਆਂ ਲਈ ਥੋੜ੍ਹਾ ਸਮਾਂ ਚਾਹੀਦਾ, ਕਿਉਂਕਿ ਆਪਾਂ ਸਾਰੇ ਕਲਾਇੰਟ ਹੈਂਡਲ ਨਹੀਂ ਕਰ ਪਾਉਂਦੇ, ਕਿਉਂਕਿ ਜਿਨ੍ਹਾਂ ਨਾਲ ਆਪਣੀ ਕਾਲ ਤੇ ਗੱਲ ਹੋਊਗੀ, ਗੱਲ ਕਰਕੇ ਆਪਾਂ ਸੂਟ ਦੇ ਬਾਰੇ ਸਾਰਾ, ਸਟੱਫ ਬਾਰੇ, ਸਟਿਚਿੰਗ ਬਾਰੇ ਸਭ ਕੁਝ ਜਾਣਕਾਰੀ ਦੇ ਕੇ ਹੀ ਆਪਾਂ ਆਰਡਰ ਲੈਂਦੇ ਆ। ਸੋ ਇੱਦਾਂ ਨਹੀਂ ਵੀ ਆਪਾਂ WhatsApp ਤੇ ਰਿਪਲਾਈ ਕਰ ਦਿੱਤਾ ਤੇ ਇੱਕ ਸੂਟ ਦਾ ਐਡਰੈਸ ਲੈ ਲਿਆ, ਕੋਰੀਅਰ ਆਪਾਂ ਉਹਨਾਂ ਨੂੰ ਸੈਂਡ ਕਰ ਦਿੱਤਾ, ਇੱਦਾਂ ਅਸੀਂ ਆਰਡਰ ਨਹੀਂ ਲੈਂਦੇ ਆ। ਕਈਆਂ ਬੁਟੀਕਸ ਵਾਲਿਆਂ ਦਾ ਹੁੰਦਾ ਵੀ ਚੈਟ ਦੇ ਉੱਪਰ ਜਿੱਦਾਂ ਸੂਟ ਭੇਜ ਦਿੱਤਾ, ਉਹਦਾ ਪ੍ਰਾਈਸ ਦੱਸ ਦਿੱਤਾ ਐਂਡ ਡਿਟੇਲ ਦੱਸ ਦਿੱਤੀ ਐਂਡ ਸਕੈਨਰ ਭੇਜ ਕੇ ਪੇਮੈਂਟ ਕਰਵਾ ਕੇ ਸੂਟ ਭੇਜ ਦਿੰਦੇ ਆ। ਨਹੀਂ ਜੀ, ਸਾਡਾ ਇੱਦਾਂ ਦਾ ਕੋਈ ਨਹੀਂ ਹੈਗਾ। ਅਸੀਂ ਜਿੰਨਾ ਦਾ ਵੀ ਆਰਡਰ ਲੈਂਦੇ ਹਾਂ, ਛੋਟਾ ਆਰਡਰ ਹੈ ਚਾਹੇ ਵੱਡਾ ਆਰਡਰ ਹੈ, ਪਹਿਲਾਂ ਅਸੀਂ ਗੱਲਬਾਤ ਕਰਕੇ, ਚੰਗੀ ਤਰ੍ਹਾਂ ਗੱਲਬਾਤ ਕਰਕੇ, ਅਗਲੇ ਨੂੰ ਤਸੱਲੀ ਕਰਾ ਕੇ, ਦੱਸ ਕੇ ਸਾਰਾ ਕੁਝ, ਫੇਰ ਹੀ ਅਸੀਂ ਆਰਡਰ ਕਨਫਰਮ ਕਰਦੇ ਹਾਂ। ਇੱਦਾਂ ਸਾਡਾ ਇੰਸਟਾਗ੍ਰਾਮ ਤੇ, WhatsApp ਤੇ ਕੋਈ ਵੀ ਆਰਡਰ ਨਹੀਂ ਹੁੰਦਾ। ਤੁਸੀਂ ਜਿੰਨੇ ਵੀ ਫਰਾਡ ਨੇ ਜਾਂ ਸਾਡੇ ਨਾਮ ਤੇ ਕੋਈ ਫਰਾਡ ਕਰ ਰਿਹਾ, ਤੁਸੀਂ ਸਾਰਿਆਂ ਤੋਂ ਬਚੋ। ਅਸੀਂ ਜਿੰਨਾ ਟਾਈਮ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੋਗੇ, ਓਨਾ ਟਾਈਮ ਤੁਸੀਂ ਕੋਈ ਵੀ ਪੇਮੈਂਟ ਨਹੀਂ ਪਾਉਣੀ, ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਕਿਉਂਕਿ ਮੇਰੇ ਸਾਰੇ ਆਰਡਰ ਪਹਿਲਾਂ ਮੈਂ ਗੱਲ ਕਰਦੀ ਹਾਂ ਖੁਦ ਅਗਲੇ ਕਸਟਮਰ ਨਾਲ, ਫਿਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਹੀ ਅਸੀਂ ਆਰਡਰ ਸਾਰਾ ਡਨ ਕਰਦੇ ਹਾਂ। ਸੋ ਇਹਨਾਂ ਤੇ ਸਕੈਨਰ ਤੇ ਕਿਸੇ ਵੀ ਨੰਬਰ ਤੇ ਅਗਰ ਤੁਹਾਨੂੰ ਮੈਸੇਜ ਆਉਂਦਾ ਜਾਂ ਤੁਸੀਂ ਮੈਸੇਜ ਕਰਦੇ ਹੋ, ਸੋ ਇਹੀ ਬੇਨਤੀ ਹੈ ਕਿ ਇਹਨਾਂ ਦੇ ਚੱਕਰਾਂ 'ਚ ਨਾ ਪਾਓ, ਕਿਉਂਕਿ ਸਕੈਨਰ ਇੱਕ ਵਾਰ ਤੁਹਾਨੂੰ ਭੇਜ ਦੇਣਗੇ, ਪੇਮੈਂਟ ਥੋੜ੍ਹੀ ਹੁੰਦੀ ਹੈ, 800 ਹਜ਼ਾਰ ਦਾ ਕੋਈ ਸੂਟ ਦੱਸ ਕੇ ਤੁਹਾਡੇ ਤੋਂ ਪੇਮੈਂਟ ਵੀ ਕਰਵਾ ਲੈਣਗੇ, ਬਟ ਉਹਦੇ ਨਾਲ ਕੀ ਹੋਊਗਾ, ਫਿਰ ਤੁਹਾਨੂੰ ਉਹ ਦੁਬਾਰਾ ਕਾਲ ਨਹੀਂ ਚੱਕਣਗੇ ਉਹ, ਜਾਂ ਕਹਿਣਗੇ ਸੂਟ ਰੈਡੀ ਨਹੀਂ ਹੋਇਆ ਜਾਂ ਹਲੇ ਆ ਰਿਹਾ, 2-4 ਦਿਨ ਇੱਦਾਂ ਕਰਨਗੇ, ਬਾਅਦ ਦੇ ਵਿੱਚ ਤੁਹਾਡੀ ਕਾਲ ਨਹੀਂ ਅਟੈਂਡ ਕਰਨਗੇ, ਬਲੌਕ ਕਰ ਦੇਣਗੇ। ਸੋ ਇੱਦਾਂ ਦੀਆਂ ਪ੍ਰੋਬਲਮਾਂ ਕਾਫੀ ਕਸਟਮਰਾਂ ਨੂੰ ਆ ਰਹੀਆਂ ਨੇ, ਤੇ ਸੋ ਤੁਸੀਂ ਉਹਨਾਂ ਸਾਰਿਆਂ ਤੋਂ ਬਚੋ। ਬਾਕੀ ਆਪਾਂ ਤੁਹਾਨੂੰ ਸੂਟ ਸਾਰੇ ਸ਼ੋਅ ਕਰਵਾ ਦਿੰਦੇ ਹਾਂ, ਜਿਹੜਾ ਅੱਜ ਸਾਡਾ ਪਾਰਸਲ ਜਾ ਰਿਹਾ ਉਹ ਸਾਰੇ ਸੂਟ ਤੁਹਾਨੂੰ ਆਪਾਂ ਇੱਕ ਵਾਰੀ ਸ਼ੋਅ ਕਰਵਾ ਦਿੰਦੇ ਹਾਂ।
ਜਿਵੇਂ ਇਹ ਵਾਲਾ ਤੁਹਾਨੂੰ ਸਟੱਫ ਵੀ ਦੱਸ ਦਿੰਦੇ ਆ। ਜਿਹੜਾ ਇਹ ਫਸਟ ਤੇ ਸੂਟ ਬਣਿਆ, ਇਹ ਕ੍ਰਸ਼ ਦੇ ਵਿੱਚ ਬਣਿਆ ਹੋਇਆ। ਇਹ ਵਾਲਾ ਸੂਟ ਜਿਹੜੇ ਬਣੇ ਹੋਏ ਆ, ਰਾਇਲ ਬਲੂ ਜਿਹਾ ਕਲਰ ਹੈ, ਬੜਾ ਸੋਹਣਾ ਔਰੇਂਜ, ਇਹਨੂੰ ਔਰਗੈਂਜ਼ਾ ਦੀ ਲੇਸ ਲੱਗੀ ਆ। ਇਹ ਵਾਲੇ ਉਹਨਾਂ ਨਾਲ ਚਨੌਨ ਦੇ ਦੁਪੱਟੇ ਰਹਿਣਗੇ। ਇਹਦੀ ਬਾਟਮ ਤੇ ਲੇਸ ਲੱਗੀ ਹੋਈ ਆ। ਇਹਦੇ ਵਿੱਚ ਤਿੰਨ ਸੂਟ ਆਪਾਂ ਰੈਡੀ ਕੀਤੇ ਆ। ਇਹ ਆਪਣੇ ਬਹੁਤ ਹੀ ਵਧੀਆ ਕਲਾਇੰਟ ਨੇ ਹੈਗੇ ਆ, ਪੱਕੇ ਕਲਾਇੰਟ ਨੇ ਆਪਣੇ, ਤੇ ਉਹਨਾਂ ਦੇ ਸੂਟ ਜਾ ਰਹੇ ਆ। ਮੇਰੀ ਭੈਣ ਦੇ, ਉਹਨਾਂ ਦੀਆਂ ਬੇਟੀਆਂ ਦੇ ਤੇ ਉਹਨਾਂ ਦੇ ਸੂਟ ਜਾ ਰਹੇ ਆ। ਇਹ ਵਾਲੇ ਮਸਲੀਨ ਦੇ ਸੀ, ਜਿਹੜਾ ਰਹਿ ਗਿਆ ਇਹ ਚਨੌਨ ਦੇ ਵਿੱਚ ਰਹੂਗਾ। ਫਿਰ ਇਹ ਰਹੂਗਾ ਕ੍ਰਸ਼ ਦੇ ਵਿੱਚ, ਨੈਕ ਦੀ ਡਿਜ਼ਾਈਨਿੰਗ ਆ। ਇਹ ਵਾਲੇ ਕਾਟਨ ਦੇ ਸੂਟ ਨੇ, ਇਹ ਕਾਟਨ ਦੇ ਸੁਪਰ ਨੈਟ। ਇਹਨਾਂ ਸੂਟਾਂ ਦੀ ਪ੍ਰਾਈਸ ਵਿਦ ਸਟਿਚਿੰਗ 2500 ਸਮਥਿੰਗ ਹੁੰਦੀ ਆ ਵਿਦ ਦੁਪੱਟਾ। ਫਿਰ ਆਊਗਾ ਕ੍ਰਸ਼ ਦੇ ਵਿੱਚ, ਇਹ ਵਾਲਾ ਕ੍ਰਸ਼ ਦੇ ਵਿੱਚ ਆਊਗਾ। ਫਿਰ ਆਊਗਾ ਜੀ ਬਲੈਕ ਆਰੀ ਵਰਕ ਦੇ ਵਿੱਚ, ਇਹਦੀ ਬਾਟਮ ਤੇ ਆਰੀ ਵਰਕ ਹੈ, ਸ਼ਰਟ ਇਹਦੀ ਪ੍ਰਿੰਟ ਵਾਲੀ ਹੈ। ਫਿਰ ਆਊਗਾ ਬਰਬਰੀ ਦੇ ਵਿੱਚ, ਜਿਹੜਾ ਬਲੈਕ ਦਾ ਸਟੱਫ ਹੈਗਾ ਉਹ ਵੀ ਬਰਬਰੀ ਦੇ ਵਿੱਚ ਹੈ। ਇਹ ਵਾਲਾ ਜਾਰਜਟ ਦੇ ਵਿੱਚ ਹੈਂਡ ਵਰਕ ਦੇ ਸੂਟ ਬਣੇ ਹੋਏ ਆ। ਨੈਕਸਟ ਫਿਰ ਬਰਬਰੀ ਦੇ ਵਿੱਚ ਆਊਗਾ, ਇਹਦੀ ਬਾਟਮ ਬਣੀ ਹੋਈ ਆ, ਇਹਦਾ ਦੁਪੱਟਾ ਬਣਿਆ ਹੋਇਆ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ। ਇਹ ਵਾਲੇ ਕ੍ਰਸ਼ ਦੇ ਵਿੱਚ ਸੂਟ ਨੇ, ਇਹਨਾਂ ਦੇ ਦੁਪੱਟੇ ਔਰਗੈਂਜ਼ਾ ਦੇ ਡਾਈ ਹੋਏ ਨੇ, ਬੜੇ ਹੀ ਸੋਹਣੇ ਫਲਾਵਰ ਹੈ ਵਿੱਚ। ਤਿੰਨੋਂ ਸੂਟ ਇੱਕ ਹੀ ਡਿਜ਼ਾਈਨਿੰਗ, ਸੇਮ ਸੇਮ ਡਿਜ਼ਾਈਨਿੰਗ ਹੋਈ ਹੋਈ ਆ। ਫੈਬਰਿਕ ਸਾਰਿਆਂ ਦਾ ਅਲੱਗ-ਅਲੱਗ ਆਊਗਾ। ਸੋ ਤੁਸੀਂ ਵੀ ਇਦਾਂ ਦੇ ਸੂਟ ਆਰਡਰ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਕੰਮ ਅਸੀਂ ਪ੍ਰਿੰਟ ਤੇ ਕਰਦੇ ਹਾਂ। ਸੋ ਪ੍ਰਿੰਟ ਦਾ ਵੀ ਤੁਸੀਂ ਕਲੋਜ਼ਲੀ ਸਟੱਫ ਚੈੱਕ ਕਰ ਸਕਦੇ ਹੋ। ਇਹ ਵਾਲੀ ਬਾਟਮ ਹੈ, ਇਹ ਸ਼ਰਟ ਆਊਗੀ। ਸੋ ਇਹ ਵਾਲੇ ਜਿਹੜੇ ਮਸਲੀਨ ਦੇ ਵਿੱਚ ਕਾਫੀ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਨੈਕਸਟ ਵੀਕ ਆਪਣੇ ਕੋਲ ਸਾਰੇ ਕਰੇਪ ਦਾ ਸਟਾਕ ਪਹੁੰਚ ਰਿਹਾ। ਨੈਕਸਟ ਵੀਕ ਪ੍ਰਿੰਟ ਵਾਲੇ ਕਰੇਪ ਦੇ ਵਿਸਕੋਸ ਦੇ ਸੂਟ ਤੁਹਾਨੂੰ ਦੇਵਾਂਗੇ। ਵਿਸਕੋਸ, ਟਿਸ਼ੂ, ਮਸਲੀਨ, ਜੋ ਵੀ ਸਾਡੇ ਕੋਲੇ ਪ੍ਰਿੰਟ ਦੀ ਫੁੱਲ ਵੈਰਾਈਟੀ ਹੁੰਦੀ ਹੈ। ਤੁਸੀਂ ਕੋਈ ਵੀ ਕਲਰ, ਕੋਈ ਵੀ ਪ੍ਰਿੰਟ, ਤੁਸੀਂ ਆਪਣਾ ਪ੍ਰਿੰਟ ਵੀ ਅਗਰ ਤੁਸੀਂ ਦਿਓਗੇ, ਕੋਈ ਪ੍ਰਿੰਟ ਤੁਹਾਡੀ ਚੁਆਇਸ ਹੈ, ਤਾਂ ਅਸੀਂ ਉਹ ਵੀ ਤੁਹਾਨੂੰ ਪ੍ਰਿੰਟ ਤੇ ਸੂਟ ਆਪਾਂ ਰੈਡੀ ਕਰ ਸਕਦੇ ਹਾਂ, ਕਿਉਂਕਿ ਕੋਈ ਵੀ ਪ੍ਰਿੰਟ ਆਪਾਂ ਆਰਡਰ ਪਾ ਕੇ ਉਹਨੂੰ ਮੰਗਵਾ ਸਕਦੇ ਹਾਂ। ਤੁਸੀਂ ਆਪਣਾ ਵੀ ਕੋਈ ਪ੍ਰਿੰਟ ਦੇ ਸਕਦੇ ਹੋ। ਸੋ ਇਦਾਂ ਦੇ ਸੂਟ, ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇੰਸਟਾਗ੍ਰਾਮ ਦਾ ਪੇਜ ਆਪਣਾ ਹੈਗਾ ਜੀ Malwa Collection Gidderbaha ਦੇ ਨਾਮ ਤੇ। ਉੱਪਰ ਆਪਣਾ ਮੈਂਸ਼ਨ ਕੀਤਾ ਹੋਇਆ ਨੰਬਰ ਹੈਗਾ। ਫੇਕ ਫਰਾਡ ਬਹੁਤ ਬਣੇ ਹੋਏ ਨੇ ਪੇਜ ਮਾਲਵਾ ਕਲੈਕਸ਼ਨ ਤੇ, ਤਾਂ ਸੋ ਤੁਸੀਂ ਚੰਗੀ ਤਰ੍ਹਾਂ ਫਾਲੋਅਰ, ਚੰਗੀ ਤਰ੍ਹਾਂ ਨੰਬਰ ਚੈੱਕ ਕਰਕੇ ਹੀ, ਡਿਟੇਲਸ ਚੈੱਕ ਕਰਕੇ ਹੀ ਤੁਸੀਂ ਆਪਣਾ ਆਰਡਰ ਕਨਫਰਮ ਕਰਿਓ। ਮੇਰੇ ਨਾਲ ਗੱਲ ਕਰਨ ਤੋਂ ਬਾਅਦ ਹੀ ਤੁਸੀਂ ਆਪਣਾ ਆਰਡਰ ਕਨਫਰਮ ਕਰਨਾ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਕੋਈ ਵੀ ਸਕੈਨਰ ਦੇ ਉੱਤੇ, ਚੈਟ ਦੇ ਉੱਤੇ ਜਾਂ ਇੰਸਟਾਗ੍ਰਾਮ ਤੇ ਕਿਸੇ ਵੀ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਨਹੀਂ ਕਰਨਾ। ਮੇਰਾ ਨੰਬਰ ਜੋ ਹੈਗਾ ਆਪਣਾ ਮੈਂਸ਼ਨ ਕੀਤਾ ਹੋਇਆ 9877 ਵਾਲਾ, ਸੋ ਉਸੇ ਤੇ ਹੀ ਤੁਸੀਂ ਆਪਣਾ ਆਰਡਰ ਕਨਫਰਮ ਕਰਨਾ। ਬਾਕੀ ਤੁਸੀਂ ਜੋ ਵੀ ਹੋਰ ਕੋਈ ਡਿਟੇਲ ਪੁੱਛਣੀ ਆ ਜਾਂ ਕੋਈ ਵੀ ਕੋਈ ਸੂਟ ਬਾਰੇ, ਤਾਂ ਤੁਸੀਂ ਸ਼ਾਮ ਨੂੰ 7 ਵਜੇ ਤੋਂ ਬਾਅਦ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਕੋਈ ਵੀ ਆਰਡਰ ਕਨਫਰਮ ਹੈ ਜਾਂ ਕੋਈ ਡਿਟੇਲ ਪੁੱਛਣੀ ਹੈ ਕਿਸੇ ਸੂਟ ਬਾਰੇ ਜਾਂ ਤੁਸੀਂ ਕੋਈ ਆਪਣਾ ਡਿਜ਼ਾਈਨ ਕਨਫਰਮ ਕਰਵਾਉਣਾ। ਸੋ ਸਾਰਾ ਕਈ ਮੇਰੀਆਂ ਭੈਣਾਂ ਦੇ ਕੁਐਸਚਨ ਹੁੰਦੇ ਆ, ਜਿਵੇਂ ਕਿ ਉਹਨਾਂ ਦੇ ਕੁਐਸਚਨ ਹੁੰਦੇ ਆ ਵੀ ਕਾਰੀਗਰ ਤੁਹਾਡੇ ਤੁਸੀਂ ਖੁਦ ਰੈਡੀ ਕਰਦੇ ਹੋ, ਜਿੱਦਾਂ ਇਹ ਪ੍ਰਿੰਟ ਦਾ ਸੂਟ ਹੈਗਾ ਟਿਸਟਾ ਦਾ। ਸੋ ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣੇ ਸਾਰੇ ਕਾਰੀਗਰ ਆਪਣੇ ਕੋਲ ਹੀ ਆ, ਸਾਰੇ ਆਪਣੇ ਕਾਰੀਗਰ ਉੱਪਰ ਹੈ, ਬੁਟੀਕ ਦਾ ਕੰਮ ਆਪਣਾ ਨੀਚੇ ਆ, ਸਾਰੇ ਵਰਕਰ ਆਪਣੇ ਕੋਲ ਕੰਮ ਕਰਦੇ ਆ। ਸੋ ਸਾਰਾ suit hand work, machine work, ਸੋ ਸਾਰੇ ਆਪਣੇ ਕਾਰੀਗਰ ਰੱਖੇ ਹੋਏ ਆ, ਸਾਰਾ ਕੰਮ ਆਪਾਂ ਖੁਦ ਰੈਡੀ ਕਰਵਾ ਕੇ ਦਿੰਦੇ ਆ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਨੰਬਰ ਆਪਣਾ ਹੈਗਾ ਜੀ 98 ਵਾਲਾ, 9877834082। ਕਈ ਮੇਰੀਆਂ ਭੈਣਾਂ ਨੂੰ ਇੰਗਲਿਸ਼ ਨਹੀਂ ਆਉਂਦੀ ਹੈ, YouTube ਤੇ ਮੈਸੇਜ ਆਉਂਦੇ ਆ ਕਿ ਤੁਸੀਂ ਪੰਜਾਬੀ ਦੇ ਵਿੱਚ ਦੱਸਿਆ ਕਰੋ। ਸੋ ਉਹਦੇ ਲਈ ਪੰਜਾਬੀ ਦੇ ਵਿੱਚ ਤੁਹਾਨੂੰ ਨੰਬਰ ਦੱਸ ਦਿੰਦੇ ਹਾਂ, 9877834082 ਆਪਣਾ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਕੰਟੈਕਟ ਕਰਨਾ। ਗਿੱਦੜਬਾਹਾ ਆਪਣਾ ਸ਼ਹਿਰ ਹੈ ਜੀ, ਬਠਿੰਡੇ ਦੇ ਕੋਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you.